ਤੇ ਰਾਤ ਕਰਿਆਨੇ ਦੀ ਦੁਕਾਨ ਅੰਦਰ ਅਚਾਨਕ ਲੱਗੀ ਅੱਗ ਮਹੱਲੇ ਵਿੱਚ ਮੱਚੀ ਹਫੜਾ ਦਫੜੀ ਦੁਕਾਨ ਦਾ ਮਾਲਕ ਦੁਕਾਨ ਤੇ ਉੱਪਰ ਜੋ ਰਹਿੰਦਾ ਸੀ ਅੱਗ ਤੇ ਧੂਏ ਨਾਲ ਹੋਈ ਮੌਤ ਮਾਮਲਾ ਬਟਾਲਾ ਦੇ ਓਰੀ ਮਹੱਲੇ ਦਾ ਹੈ ਜਿੱਥੇ ਤੇ ਰਾਤ ਉਸ ਸਮੇਂ ਹਫੜਾ ਦਫੜੀ ਮੱਚ ਗਈ ਜਦੋਂ ਲਾਡਾ ਕਰਿਆਨਾ ਸਟੋਰ ਅੰਦਰ ਅਚਾਨਕ ਅੱਗ ਲੱਗ ਗਈ ਅੱਗ ਦੇ ਇਨਾ ਵਿਸ਼ਾਲ ਰੂਪ ਧਾਰਨ ਕਰ ਲਿਆ ਕਿ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਅਤੇ ਅੱਗ ਜਦਾ ਭਿਆਨਕ ਹੋਣ ਕਰਕੇ ਧਮਕਲ ਵਿਭਾਗ ਦੀਆਂ ਗੱਡੀਆਂ ਨੇ ਤੇ ਕੰਟੇ ਦੀ ਪਾਰੀ ਚਕਤ ਤੋਂ ਬਾਅਦ ਅੱਖ ਤੇ ਕਾਬੂ ਪਾਇਆ ਦੁਕਾਨ ਮਾਲਕ ਦੇ ਮਰਦਕ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਨੂੰ ਰਾਤ 1:30 ਵਜੇ ਦੇ ਕਰੀਬ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਅੰਦਰ ਅੱਗ ਲੱਗੀ ਹੋਈ ਹੈ ਜਦੋਂ ਉਹਨਾਂ ਆ ਕੇ ਦੇਖਿਆ ਤਾਂ ਅੱਗ ਪੂਰੀ ਦੁਕਾਨ ਅੰਦਰ ਫੈਲ ਚੁੱਕੀ ਸੀ ਜਿਸ ਤੋਂ ਬਾਅਦ ਮੌਕੇ ਤੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਦਮਕਲ ਵਿਭਾਗ ਦੀਆਂ ਪਹੁੰਚੀਆਂ ਗੱਡੀਆਂ ਨੇ ਅੱਗ ਤੇ 3 ਘੰਟੇ ਦੀ ਭਾਰੀ ਮੁਸ਼ਕਲ ਤੋਂ ਬਾਅਦ ਕਾਬੂ ਪਾਇਆ ਉਹਨਾਂ ਕਹਾ ਕਿ ਦੁਕਾਨ ਤੇ ਮਾਲਕ ਦੀ ਬਹੁਤ ਪਾਲ ਕੀਤੀ ਗਈ ਅੱਗ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਚਲ ਸਕਿਆ ਕਰੀਬ 2:30 ਵਜੇ ਉਸ ਨੂੰ ਦੁਕਾਨ ਦੇ ਉੱਪਰ ਹੀ ਮ੍ਰਿਤਕ ਪਾਇਆ ਗਿਆ ਜਿਸ ਹਾਰਟ ਅਟੈਕ ਨਾਲ ਜਾਂ ਫਿਰ ਅਗਦੇ ਧੂਏ ਨਾਲ ਮੌਤ ਹੋ ਜਾਂਦੀ ਖਬਰ ਹੈ ਦੁਕਾਨ ਅੰਦਰ ਲੱਖਾਂ ਦਾ ਪਿਆਜ਼ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ ਦੁਕਾਨ ਦੇ ਅੰਦਰ ਖੜਾ ਮੋਟਰਸਾਈਕਲ ਵੀ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਿਆ ਹੈ ਇਹ ਰਾਤ ਨੂੰ ਨਾਲ ਅੱਗ ਲੱਗੀ ਕੋਈ 1:00 ਵਜੇ ਸਾਨੂੰ 1:30 ਵਜੇ ਪਤਾ ਲੱਗਾ ਜਦੋਂ ਅਸੀਂ ਆਏ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਤੇ ਜਦੋਂ ਇਹ ਦੇਖਿਆ ਤੇ ਅੱਗ ਨਾਲ ਉਹਨਾਂ ਨੇ ਦੇਖ ਰੰਦੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ ਫਿਰ ਜਾ ਕੇ ਕੋਈ 22:00 ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ ਇਹਨਾਂ ਦੀ ਡੈਥ ਹੋ ਚੁੱਕੀ ਅੰਦਰ ਸੜ ਗਏ ਤੁਸੀਂ ਨਹੀਂ ਸੜੇ ਨਹੀਂ ਉਦਾਂ ਹੀ ਡਿੱਗ ਕੇ ਅਟੈਕ ਨਾਲ ਤੇ ਨੁਕਸਾਨ ਕਿੰਨਾ ਹੋਇਆ ਲੱਗਾ ਕਿ ਚਿੰਨੀਆਂ ਦਾ ਨੁਕਸਾਨ ਲੱਖਾਂ ਦਾ ਹੀ ਆਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਕਾਦੀ ਦੁਕਾਨ ਸੀ ਇਹਨਾਂ ਦਾ ਕਰਿਆਨੇ ਦਾ ਸਿੱਜਾ ਦਕਾਨਾਂ ਦਾ ਗੋਦਾਮ ਉਹ ਗੋਦਾਮ ਬਨੇਦੇ ਹਨ ਇਹਨਾਂ ਦਾ ਸਾਰੇ ਸਾਰਾ ਬਿਲਕੁਲ ਕੁਝ ਨਹੀਂ ਬਚਿਆ ਇਹਨਾਂ ਦੀ ਫੈਮਿਲੀ ਕਿਹਨਾਂ ਕੋਲ ਹੈ ਇਹਨਾਂ ਦਾ ਇੱਕ ਬੇਟਾ ਦੋ ਬੇਟੀਆਂ ਮੈਰਿਡੇ ਸਾਰੇ ਹਾਂ ਮੇਰੀ ਫੁੱਫਰ ਜੀ ਹੈ ਕਰਿਆਨੇ ਦੀ ਦੁਕਾਨ ਸੀ ਪਤਾ ਹੀ ਨਹੀਂ ਚੱਲਿਆ ਕੱਲ ਰਾਤ ਨੂੰ 12 ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ ਇਕਦਮੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ ਉਹਨਾਂ ਨੇ ਉਸ ਤੋਂ ਬਾਅਦ ਕਿਸੇ ਨੂੰ ਕੁਝ ਨਹੀਂ ਪਤਾ ਕੀ ਹੋਇਆ ਕਰਿਆਨੇ ਦੀ ਦੁਕਾਨ ਸੀ ਕਰਿਆਨੇ ਦੀ ਦੁਕਾਨ ਹੈ ਇਹ ਤਾਂ ਵਾਚ ਕੋਣ ਕੋਣ ਸੀ ਜਿੰਨੇ ਦੱਸਿਆ ਬੇਟਾ ਦੋ ਬੇਟੀਆਂ ਮੈਰਿਡ ਐ ਸਾਰੇ ਬੇਟੀ ਅੰਮ੍ਰਿਤਸਰ ਆ ਇੱਕ ਇੱਕ ਇੱਥੇ ਬਟਾਲੇ ਧਰਮਪੁਰ ਆ ਕੋਲ ਨਹੀਂ ਇਕੱਲੇ ਹੀ ਸੀਗੇ ਘਰ ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੇ ਮੇਰੇ ਬੂਆ ਜੀ ਦੀ ਤਦੋਂ ਪਤਾ ਲੱਗਾ ਤਾਂ ਮੈਨੂੰ ਪਤਾ ਲੱਗਾ 1 ਵਜੇ ਕਾਲ ਆ ਗਈ 1 ਵਜੇ ਆਪਾਂ ਆ ਗਏ ਸੀ ਬਟ ਫਾਇਰ ਵੀ ਗੇੜੀ ਆ ਗਈ ਦੀ ਬਟ ਇੰਨਾ ਕ ਧੂਆ ਸੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾਰ ਕੇ ਕਿਚਨ ਚੋਂ ਮਿਲੇ ਆ ਕਿਚਨ ਚ ਗਿਰੇ ਪਏ ਕਿਰਨ ਨੂੰ ਫੋਨ ਬਰੇ ਕਿਤੇ ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ